ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਮੋਬਾਈਲ ਨੰਬਰ ਹੈ ਚੁਰਾਸੀ ਦੋ ਸੱਤ ਇੱਕ ਨੌ ਅੱਠ ਇੱਕ ਸੱਤ। ਅੱਜ ਦੀ ਵੀਡੀਓ ਆਪਾਂ ਕਵਰ ਕਰਨ ਪਹੁੰਚਿਆ ਧਾਲੀਵਾਲ ਡੇਅਰੀ ਫਾਰਮ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ, ਵੀਰ ਗੁਰਪ੍ਰੀਤ ਦੇ ਘਰੇ। ਇੱਥੇ ਗਾਵਾਂ ਦਾ ਵਪਾਰ ਦਾ ਕੰਮ ਆ। ਹਰ ਵਕਤ ਰੂਟੀਨ ਦੇ ਵਿੱਚ ਅੱਠ ਸੌ ਲੈ ਕੇ ਪਲੱਸ ਪੰਦਰਾਂ ਤੱਕ ਵਹਿੜਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ। ਜਰਸੀ, ਗਰਲੈਂਡੋ, ਐਚ ਐਫ, ਸਾਹੀਵਾਲ, ਹਰ ਇੱਕ ਪ੍ਰਕਾਰ ਦੀ ਵਹਿੜ ਵੀਰ ਕੋਲੇ ਅਵੇਲੇਬਲ ਹੁੰਦੀ ਆ। ਸੋ ਅੱਜ ਕਾਫੀ ਨਗ ਆ, ਕੱਲੇ ਕੱਲੇ ਨਗ ਬਾਰੇ ਵੀਰ ਨਾਲ ਕਰਾਂਗੇ ਗੱਲਬਾਤ। ਆਓ ਅੱਗੇ ਵੀਰ ਨਾਲ ਕਰੀਏ ਗੱਲਬਾਤ। ਚੱਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਵੀਰੇ, ਨਾਮ ਐਡਰੈਸ ਦੱਸਿਓ ਆਪਣਾ
ਨਾਮ ਗੁਰਪ੍ਰੀਤ ਆ ਜੀ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਜੀ।
ਤੇ ਮੋਬਾਈਲ ਨੰਬਰ ਜੀ ਆਪਣਾ।
ਮੋਬਾਈਲ ਨੰਬਰ ਆਪਣਾ ਹੈਗਾ ਜੀ ਸਤਾਨਵੇਂ ਸੱਤ ਛਿਆਨਵੇਂ ਜ਼ੀਰੋ ਇਕਵੰਜਾ ਅੱਸੀ ਜੀ।
ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ, ਆਪਣਾ ਵਪਾਰ ਦਾ ਕੰਮ ਆ ਜੀ?
ਜ਼ਿਲ੍ਹਾ ਬਰਨਾਲਾ ਜੀ। ਹਾਂਜੀ, ਵਪਾਰ ਦਾ ਕੰਮ ਆ ਜੀ।
ਰੂਟੀਨ ਦੇ ਵਿੱਚ ਗਾਵਾਂ ਹੀ ਆਉਂਦੇ ਰਹਿੰਦੀਆਂ ਜ਼ਿਆਦਾ?
ਗਾਵਾਂ ਹੁੰਦੀਆਂ, ਮੱਝਾਂ ਵੀ ਹੁੰਦੀਆਂ, ਪਰ ਗਾਵਾਂ ਜ਼ਿਆਦਾ ਹੁੰਦੀਆਂ। ਵੀਹ ਬਾਈ ਨਗ ਆਪਣੇ ਕੋਲ ਹੁੰਦੇ ਆ ਜੀ।
ਠੀਕ ਹੈ। ਅੱਜ ਜਿਹੜੇ ਆਪਾਂ ਵਹਿੜਾਂ ਦੇਖਦੇ ਪਏ ਆਂਗੇ, ਰੇਟਾਂ ਦਾ ਮਾੜਾ ਜਿਹਾ ਹਿੰਟ ਦੇ ਦਿੰਦੇ, ਕਿੱਥੋਂ ਲੈ ਕੇ ਕਿੱਥੋਂ ਤੱਕ ਰੇਟ ਆ?
ਰੇਟ ਜੀ ਸੱਤਰ ਹਜ਼ਾਰ ਤੋਂ ਸ਼ੁਰੂ ਹੋ ਕੇ ਜੀ ਦੋ ਲੱਖ ਤੱਕ ਨੇ ਜੀ।
ਠੀਕ ਹੈ। ਕਹਿੰਦਾ ਬਾਬਾ ਜਿੱਦਾਂ ਦੀ ਮਾਲਕ ਦੀ ਚੁਆਇਸ ਆ, ਉਦਾਂ ਦੀ ਵਹਿੜ ਖਰੀਦ ਸਕਦਾ।
ਹਾਂ ਹਾਂਜੀ ਹਾਂਜੀ।
ਤੇ ਦੁੱਧ ਸਟਾਰਟ ਕਿੱਥੋਂ ਹੋ ਜੂ? ਵੀਹ ਕਿਲੋ ਤੋਂ ਲੈ ਕੇ ਕਪੈਸਿਟੀ ਕਿੱਥੋਂ ਤੱਕ ਕਰਦੀ ਆ?
ਵੀਹ ਕਿਲੋ ਤੋਂ ਲੈ ਕੇ ਜੀ ਐ ਮੰਨੋ ਵੀ ਪੰਤਾਲੀ ਪਲੱਸ ਵਾਲੀਆਂ ਵੀ ਹੈਗੀਆਂ ਆਪਣੇ ਕੋਲ।
ਠੀਕ ਹੈ। ਜਿਹੜੇ ਵੀਰ ਕਹਿੰਦੇ ਅਸੀਂ ਫਲਾਨੇ A B S ਦੇ ਫਲਾਨੇ ਸੀਮਨ ਦੀ ਵੱਛੀ ਲੈਣੀ ਆ, ਉਹ ਰਿਕਾਰਡ ਵਾਲੇ ਮਿਲ ਜਾਂਦੇ ਆਪਣੇ ਕੋਲ?
ਹਾਂਜੀ, ਮਿਲ ਜਾਣਗੀਆਂ, ਮਿਲ ਜਾਣਗੀਆਂ ਜੀ।
ਠੀਕ ਹੈ। ਜਿਵੇਂ ਆਪਾਂ ਪਹਿਲੇ ਨੰਬਰ ਤੇ ਸਟਾਰਟ ਕਰਦੇ ਆ, ਐਂਡ ਤੇ ਵਹਿੜ ਖੜੀ ਹੈ ਜਿਹੜੀ, ਇਹ ਤੋਂ ਸਟਾਰਟ ਕਰਦੇ ਆ ਵਾਈਟ ਕਲਰ ਤੋਂ।
ਚਲਾ ਬਈ ਇਹਨੂੰ।
ਇਹਦਾ ਬਾਇਓ ਡਾਟਾ ਕੀ ਆ ਬਾਈ ਜੀ?
ਹਾਂਜੀ, ਬਾਇਓਡਾਟਾ ਜੀ, ਇਹ ਦੂਜਾ ਸੂਆ ਸੂਗੀ ਜੀ, ਪਲੂਨ ਦਾ ਚਾਲੀ ਅਠੱਤੀ ਚਾਲੀ ਕਿਲੋ ਦੁੱਧ ਦਿੱਤਾ ਹੋਇਆ ਜੀ।
ਠੀਕ ਹੈ। ਦੰਦੋਂ ਜਵਾਨ ਆ?
ਦੰਦੋਂ ਜਮਾਨ ਆ ਜੀ।
ਠੀਕ ਹੈ।
ਫੇਸ ਫੂਸ ਦਿਖਾ ਦੇ ਮੜੀ, ਖੁੱਲੀ ਫਿਰਦੀ ਆ ਜੀ, ਭੱਜੂ ਬਹੁਤ ਆ।
ਠੀਕ ਹੈ। ਸੋ ਵੀਰੇ, ਫਾਰਮ ਵਾਲੀ ਵਹਿੜ ਆ, ਇਹਦਾ ਨਾਮ ਤਾਂ ਨਹੀਂ ਕਨਫਰਮ ਆਪਾਂ ਕਿਹੜੇ ਸੀਮਨ ਦੀ ਆ?
ਸੀਮਨ ਦੀ ਇਹ ਜੁਪੀਟਰ ਦੀ ਆ ਜੀ, ਆਪ ਦੱਸਿਆ ਜਿਹੜਾ।
ਠੀਕ ਹੈ। ਸੋ ਮਾਲਕਾਂ ਨੇ ਜੁਪੀਟਰ ਦੀ ਵੱਛੀ ਦੱਸੀ ਆ, ਦੂਸਰਾ ਸੂਆ ਸੂੰਦੀ ਪਈ ਆ, ਫਿੱਟ।
ਸਲੋ ਮੈਨ ਦਾ ਸੈਕਸ਼ਨ ਤੋਂ ਗੱਭਣ ਜੀ।
ਠੀਕ ਹੈ। ਸਲੋ ਮੈਨ ਦੇ ਸੈਕਸਰ ਤੋਂ ਗੱਬਣਾ ਤੇ ਫੇਸ ਬਿਊਟੀ ਵਗੈਰਾ ਦੇਖੋ ਇਹਦੀ, ਪੂਰੀ ਸਾਫ ਸੁਥਰੀ, ਮੂਸੇ ਵਾਲੇ ਦੇ ਗਾਣਿਆਂ ਵਾਂਗੂ ਧੱਕਾ ਕਰਦੀ ਆ ਪੂਰੀ।
ਮੂੰਹ ਦਿਖਾ, ਮੂੰਹ ਦਿਖਾ।
ਧੱਕਾ ਵੀ ਕਰੇ ਨਾ ਕਿਉਂਕਿ ਇਹਦਾ ਟਾਈਮ ਆ ਜਾਵਾਂ। ਤੇ ਟੈਗ ਟੂਕ ਫਿਰ ਸਾਰੇ ਫਾਰਮ ਵਾਲੇ ਬਾਇਓਡਾਟਾ ਪਿਆ ਵਾ ਜਮਾ, ਹਨਾ?
ਹਾਂਜੀ ਹਾਂਜੀ, ਫਾਰਮ ਦੀ ਵੀਡੀਓ ਸਾਰਾ ਕੁਝ ਆਪਣੇ ਕੋਲੇ, ਮਾਲਕ ਦਾ ਨੰਬਰ ਦੇ ਦਾਂਗੇ।
ਠੀਕ ਹੈ। ਜਿਹੜਾ ਬੰਦਾ ਇਹਤੇ ਪੇਮੈਂਟ ਲਾਊਗਾ, ਕਿੰਨਾ ਦੁੱਧ ਮੰਨ ਕੇ ਲਾਵੇ ਇਹਦੇ ਤੇ?
ਐ ਮੰਨੋ ਜੀ ਪੰਤਾਲੀ ਪਲੱਸ ਤਾਂ ਦਊਗੀ ਦਊਗੀ ਜੀ।
ਠੀਕ ਹੈ। ਹਾਲੇ ਨਵਾਈ ਧਵਾਈ ਵੀ ਨਹੀਂ ਆਪਾਂ, ਹਨਾ?
ਨਾ, ਹੁਣੀ ਤਾਰੀ ਹੈ ਜੀ, ਇੱਕ ਮਿੰਟ ਹੋਇਆ।
ਠੀਕ ਹੈ। ਸੋ ਪੰਤਾਲੀ ਕਿਲੋ ਦੀ ਮਿਲਕ ਦੀ ਕਪੈਸਿਟੀ ਇਹਦੀ ਰਹਿਣੀ ਆ ਤੇ ਖੁੱਚਾ ਤੋਂ ਉੱਪਰ ਵਾਲਾ ਲੇਬਰ ਆ, ਬਿਲਕੁਲ ਫਿੱਟ ਫਾਟ।
ਹਾਂ, ਇੱਕ ਲੇਵੇ ਦੀ ਆ ਜਮਾ ਜੀ।
ਠੀਕ ਹੈ। ਕਹਿੰਦਾ ਬਾਬਾ ਤਿੰਨ ਚੀਜ਼ਾਂ ਜਾਣਗੀਆਂ, ਛਿਆਹਠ ਸੀਮਨ ਲੱਗਿਆ ਵਾ ਤੇ ਇੱਕ ਸੌ ਦੋ ਪਰਸੈਂਟ ਇਹਦੇ ਤੇ ਆਪਾਂ ਨੂੰ ਵੱਛੀ ਦੀ ਵੀ ਚਾਂਸ ਹਨਾ।
ਹਾਂਜੀ ਹਾਂਜੀ।
ਤੇ ਜਿਹੜੀ ਆਪਾਂ ਇਹ ਵੱਛੀ ਦੇਖੀ ਜਾਂਦੇ ਆ ਜੀ?
ਇਹ ਸੂਆ ਦਾ ਤੀਜਾ ਜੀ, ਪਰ ਦੁੱਧ ਦਿੱਤਾ ਹੋਇਆ ਇਹਦਾ ਪੈਂਤੀ ਛੱਤੀ ਕਿਲੋ ਜੀ।
ਠੀਕ ਹੈ। ਠੀਕ ਹੈ, ਪੈਂਤੀ ਛੱਤੀ ਕਿਲੋ।
ਹਾਂਜੀ।
ਤੇ ਇੱਕ ਗੱਲ ਆਪਾਂ ਹੋਰ ਨੋਟ ਕਰੀਏ, ਥਣ ਇਹਦਾ ਹੱਥੀ ਚਵਾਈ ਵਾਲਾ, ਹਨਾ?
ਹਾਂ, ਹੱਥੀ ਚਬਾਈ ਵਾਲਾ, ਬਾਹਲੀ ਠੰਡੀ ਸੀਲ ਆ।
ਠੀਕ ਹੈ। ਜਿਹੜੇ ਵੀਰ ਕਹਿੰਦੇ ਅਸੀਂ ਦੁੱਧ ਚੋਣਾ ਚੌਂਤੀ ਪੈਂਤੀ ਕਿਲੋ।
ਲੰਬੀ ਦੇਖੋ ਕਿੰਨੀ ਆ ਜੀ, ਗਿਆਰਾਂ ਹਲਾਂ ਜਿੰਨੀ ਲੰਮੀ ਆ, ਤੇਰਾਂ ਜਿੰਨੀ।
ਠੀਕ ਹੈ। ਸੋ ਪੂਰੀ ਲੰਬੀ ਪਈ ਆ ਤੇ ਕੱਦ ਵੀ ਫੁੱਲ ਆ, ਕੋਈ ਵੀਰ ਛੋਟੀ ਮੰਨ ਕੇ ਨਾ ਆਵੇ, ਵੱਡੇ ਸਾਈਜ਼ ਦੇ ਵਿੱਚ ਆ। ਤੇ ਮੇਨ ਗੱਲ ਇੱਕ ਦੁਬਾਰੇ ਫਿਰ ਮੈਂ ਰਿਪੀਟ ਕਰਦਾ, ਥਣ ਹੱਥੀ ਚਵਾਈ ਵਾਲਾ। ਬਹੁਤ ਵੀਰ ਕਹਿੰਦੇ ਇੱਕ ਵਹਿੜ ਰੱਖਣੀ ਆ।
ਸਵੈਲਿੰਗ ਆਈ ਜਾਂਦੀ ਹੈ ਜੀ ਇੱਧਰਲੀ ਸਾਈਡ।
ਠੀਕ ਆ। ਦੁੱਧ ਸਾਨੂੰ ਤੀਹ ਤੋਂ ਪਾਰ ਚਾਹੀਦਾ, ਪਰ ਅਸੀਂ ਮਸ਼ੀਨ ਸਾਡੇ ਕੋਲ ਹੈ ਨਹੀਂ ਕਿ ਉਹ।
ਪੈਂਤੀ ਛੱਤੀ ਦਊ ਜੀ, ਤੀਹ ਤੋਂ ਪਾਰ ਕਿਹੜਾ। ਰੁੱਤ ਦੇਖੋ ਕਿਹੜੀ ਆ।
ਠੀਕ ਹੈ। ਮੈਂ ਕਿਹਾ ਦੋ ਜਾਣੇ ਬਹਿ ਕੇ ਬਰਾਗ ਵਾਲੀ ਬਾਲਟੀ ਧਰਨੀ ਪੈ ਗਈ ਥੱਲੇ ਇਹਦੇ।
ਹਾਂ, ਨਜ਼ਾਰੇ ਦੇ ਦੂ, ਨਜ਼ਾਰੇ ਜੀ।
ਠੀਕ ਹੈ। ਤੇ ਇਹ ਆ ਗਈ ਸੀ ਕਿ ਦੂਜੇ ਨੰਬਰ ਤੇ।
ਹਾਂਜੀ,
ਅੱਗੇ ਬਾਈ ਜੀ ਤੀਜੇ ਨੰਬਰ ਤੇ ਆਪਾਂ ਵੱਛੀ ਦੇਖੀ ਜਾਂਦੇ ਆ ਜੀ।
ਬਲੂਨ ਬੱਸੀ ਆ ਜੀ, ਉਹ ਵੀ ਫੁੱਲ ਹਾਈਟ ਦੀ ਆ ਜੀ।
ਦੰਦੋ ਹੋਊ ਚਾਰ ਦੰਦ?
ਠੀਕ ਹੈ,
ਚੌਗੀਆਂ ਸਿੱਗੀ ਆ, ਹੈ ਵੱਡੀ ਉਮਰ ਦੀ ਆ ਥੋੜੀ ਜੀ।
ਠੀਕ ਹੈ,
ਹੈ ਓਰੀਜਨਲ ਪਲੂਨ ਆ ਜੀ, ਸੈਕਸਡ ਸੀਮਨ ਤੋਂ ਹੀ ਗੱਭਣ ਆ ਇਹ ਵੀ।
ਠੀਕ ਹੈ। ਕਹਿ ਕਹਿ ਦਿਨ ਲੈਂਦੀ ਆ ਬਾਈ ਜੀ ਸੂਣ ਦੇ ਵਿੱਚ ਇਹ?
ਮੰਨ ਲਓ ਦਸ ਕੁ ਦਿਨ ਲੈ ਜੂ ਜੀ।
ਦਸ ਦਿਨ ਇਹਦੇ ਸੂਣ ਦੇ ਵਿੱਚ ਪੈਂਡਿੰਗ ਪਿਆ।
ਵੱਡੇ ਢਾਂਚੇ ਦੀ ਆ, ਛੋਟੀ ਨਾ ਮੰਨੇ ਜੀ ਕੋਈ।
ਠੀਕ ਹੈ, ਸੀਮਨ ਵਗੈਰਾ ਪਤਾ ਹੈਗਾ ਕਨਫਰਮ ਕਿ ਨਹੀਂ ਫਰਮ?
ਸੀਮਨ ਇਹਦਾ ਨਹੀਂ ਹੈਗਾ ਜੀ ਕਲੀਅਰ।
ਠੀਕ ਹੈ, ਇਹਦੀ ਮਿਲਕ ਕਪੈਸਿਟੀ ਕੀ ਮੰਨ ਸਕਦੇ ਆਪਾਂ, ਕਿੰਨੇ ਕੁ ਹਾਈਐਸਟ ਦੁੱਧ ਪਾ ਸਕਦੀ ਹੈ ਜੀ?
ਤੀਹ ਪਲੱਸ ਇਹ ਚੱਲੂ ਜੀ ਪਲੂਣ।
ਠੀਕ ਹੈ, ਤੀਹ ਤੋਂ ਅਬਵ ਚੱਲੂਗੀ ਪਹਿਲੇ ਸੂਏ।
ਹਾਂ, ਵੱਡੀ ਦਾ ਦੇਖੋ ਕਿੱਡੀ ਆ ਜੀ।
ਸੋ ਵੀਰੋ ਕੱਦ ਕਾਠ ਬਹੁਤ ਆ, ਦੰਦੋਂ ਚੌਕੀ ਕੇ ਲਗਭਗ ਹੋਣੀ ਆ ਤੇ ਕੰਪੈਕਟ ਹਵਾਨਾ, ਪੂਰੀ ਫੁੱਲ ਬਰੀਡ ਦੇ ਵਿੱਚ ਆ। ਜਿਹੜੇ ਵੀਰ ਕਹਿੰਦੇ ਆ ਵੀ ਪੇਮੈਂਟ ਇੱਕ ਵਾਰ ਲਾਉਣੀ ਆ, ਅਸੀਂ ਨਿਊ ਜਨਰੇਸ਼ਨ ਦੀ ਬੱਚੀ ਭਾਲਦੇ ਆ, ਤੁਹਾਨੂੰ ਉਦਾਂ ਦੇ ਟਾਈਪ ਦੀ ਅੱਜ ਬਹਿੜਾ ਦਿਖਾਉਂਦੇ ਪਏ ਆ। ਕੱਲੇ ਕੱਲੇ ਨਗ ਬਾਰੇ ਡਿਟੇਲ ਵੀ ਤੋਂ ਲੈ ਕੇ ਦਿੰਦੇ ਆ। ਵੀਡੀਓ ਥੋੜੀ ਲੰਬੀ ਹੋਊ, ਪੌਜ਼ ਨਾ ਕਰੋ, ਐਂਡ ਤੱਕ ਦੇਖਣ ਲਈ ਤਹਿ ਦਿਲ ਤੋਂ ਕੱਲੇ ਕੱਲੇ ਸਬਸਕ੍ਰਾਈਬਰ ਦਾ ਮੇਰੇ ਵੱਲੋਂ ਹੱਥ ਜੋੜ ਕੇ ਧੰਨਵਾਦ ਹੋਊਗਾ। ਤੇ ਅੱਗੇ ਆ ਗਈ ਬਾਈ ਜੀ ਚਾਰ ਨੰਬਰ।
ਹਾਂ ਵੀ ਬਹੁਤ ਚੰਗੇ ਸੀਮਨ ਦੀ ਆ ਜੀ, ਸੈਕਸਡ ਸੀਮਨ ਤੋਂ ਗੱਭਣ ਆ ਜੀ ਇਹ।
ਠੀਕ ਹੈ,
ਸਾਰਾ ਕੁਝ ਡਾਟਾ ਮਿਲੂ ਇਹਦਾ ਜੀ।
ਸਤਵੰਜਾ ਨੰਬਰ ਦਾ ਫਾਰਮ ਵਾਲਾ ਟੈਗ ਲੱਗਿਆ ਵਾ।
ਹਾਂ, ਫਾਰਮ ਚੋਂ ਲਈ ਆ ਜੀ।
ਠੀਕ ਹੈ, ਤੇ ਕੀ ਇਹਦਾ ਰਿਕਾਰਡ ਦੱਸਿਆ ਗਿਆ ਆਪਾਂ ਨੂੰ ਇਹਦਾ?
ਰਿਕਾਰਡ ਇਹਦਾ ਵੀ ਚਾਲੀ ਕਿਲੋ ਦਾ ਜੀ। ਆ ਦੇਖੋ ਜੀ, ਇਹਦਾ ਹੀ ਮੜਾ
ਠੀਕ ਹੈ, ਹੁਣ ਸੂ ਹੁਣ ਸੂ ਰਹੀ ਹੈ, ਸੂਆ ਦੂਜਾ ਇਹ।
ਦੂਜਾ ਸੂਚ ਜਮਾ ਓਰੀਜਨਲ, ਮਗਰ ਮੂਰੇ ਦਾ ਲੇਵਾ ਲਾਹੂ ਜੀ ਇੰਨੀ ਇੰਨਾ।
ਠੀਕ ਹੈ,
ਆਹ ਦੇਖੋ ਸਪੇਸ ਦੇਖੋ ਕਿੰਨੀ ਆ।
ਤੇ ਬਾਕੀ ਲੇਵਾ ਪਤਲਾ ਹੀ ਬਹੁਤ ਜ਼ਿਆਦਾ ਪਿਆ ਸਕਿਨ।
ਹਾਂ, ਇਹਦੇ ਇਹਦੇ ਮੈਂ ਮੰਨੋ ਵੀ ਸੱਤ ਜਨਵਰੀ ਨੂੰ ਨੌ ਮਹੀਨੇ ਪੂਰੇ ਹੋਣੇ ਆ ਜੀ ਹਜੇ।
ਠੀਕ ਹੈ, ਲੇਵਾ ਇਹਦਾ ਐਂ ਵਾਧਾ ਪਿਆ ਜਿਵੇਂ ਚਾਰ ਵਾਲਾ ਮੋਮੀ ਕਾਗਜ਼ ਵਾਧਾ ਹੁੰਦਾ।
ਹਾਂਜੀ ਹਾਂਜੀ,
ਠੀਕ ਹੈ, ਕੀ ਇਹਦੀ ਕਪੈਸਿਟੀ ਰੋਜ਼ ਦੁੱਧ ਪਾਉਣ ਦਾ ਦਮ ਕਿੰਨਾ ਕੁ ਰੱਖਦੇ?
ਚਾਲੀ ਕਿਲੋ ਹੀ ਮੰਨ ਕੇ ਲੈ ਲਓ ਜੀ।
ਸੋ ਠੀਕ ਆ, ਚਾਲੀ ਕਿਲੋ ਦਾ ਦੁੱਧ ਬੈੜ ਪਾਉਣ ਦਾ ਦਮ ਰੱਖਦੀ ਆ, ਫੁੱਲ ਕੱਦ ਕਾਠ, ਸਤਵੰਜਾ ਨੰਬਰ ਦਾ ਟੈਗ ਪਿਆ ਵਾ।
ਲੰਬੀ ਲੰਬੀ ਬਹੁਤ ਆ।
ਜਿਹੜਾ ਸੀਮਨ ਲੱਗਿਆ ਉਹ ਬਾਇਓਡਾਟਾ ਆਪਾਂ ਮਾਲਕ ਨੂੰ ਦੱਸਾਂਗੇ ਜੀ।
ਸੈਕਸਡ ਲੱਗਿਆ ਜੀ ਇਹਦੇ ਵੀ।
ਸੈਕਸਡ ਸੀਮਨ ਲੱਗਿਆ, ਬਹੁਤ ਵਧੀਆ ਗੱਲ ਆ। ਤੇ ਨਾੜਾ ਨੂੜਾ ਕਾਹਦੀਆਂ, ਭਾਰਤ ਗੰਢਿਆਂ ਨਾਲ ਟੋਕਰਾ ਨਕਸ਼ਾ ਸਾਰਾ ਕੁਝ ਇਹਦੇ ਵਿੱਚ, ਫੁੱਲ ਸਾਈਜ਼ ਫੁੱਲ ਬਿਊਟੀ, ਗੁਲਾਬੀ ਗੁਲਾਬੀ ਹਵਾਨਾ ਪਿਆ ਤੇ ਚਾਰੇ ਥਾਂ ਨਿਖੜਵੇਂ ਪਏ ਆ। ਚਾਲੀ ਕਿਲੋ ਦੁੱਧ ਦਊਗੀ, ਘੱਟ ਤਮਕਾ ਨਹੀਂ ਦਿੰਦੀ, ਸਾਂਭਣ ਵਾਲਾ ਬੰਦਾ ਚਾਹੀਦਾ।
ਆਏ ਦੋ ਦੰਦ ਦਿਖਾਵਾਂਗੇ।
ਅੱਗੇ ਆ ਗਈ ਪੰਜ ਨੰਬਰ ਜੀ।
ਇਹ ਡੈਨਮਾਰਕ ਚਾਲੀ ਇੱਕ ਸੌ ਸਤਾਈ ਦੀ ਆ ਜੀ।
ਠੀਕ ਆ, ਦੋ ਦੰਦ ਆ ਜੀ।
ਦੋ ਦੰਦ ਆ, ਪੱਟ ਕੇ ਦੇਵਾਂਗੇ ਓਰੀਜਨਲ।
ਠੀਕ ਆ, ਤੇ ਪਲੂਣ ਮਾੜੀ ਮਾੜੀ ਪਾਉਣ ਲੱਗੀ ਸਵੈਲਿੰਗ ਜੀ ਹਨਾ।
ਹਾਂ, ਸਵੈਲਿੰਗ ਪਾਉਂਦੀ ਆ ਜੀ।
ਕੈ ਦਿਨ ਕੱਢਦੇ ਆ ਬਾਈ ਜੀ ਇਹ?
ਫੁੱਲ ਵੱਡੀ ਆ, ਛੋਟੀ ਨਾ ਮੰਨੋ ਜੀ।
ਠੀਕ ਹੈ, ਫੁੱਲ ਪੂਰਾ ਸਾਈਜ਼ ਆ, ਜਮਾ ਚਾਰ ਵਾਲੀ ਮਸ਼ੀਨ ਜਿਹੜੀ ਲੰਬੀ ਪਈ ਆ।
ਹਾਂ, ਰਹਿੰਦਾ ਤਾਂ ਇੱਕ ਹਫਤਾ ਮੰਨ ਕੇ ਚੱਲੋ ਜੀ, ਦਸ ਦਿਨਾਂ ਦੇ ਵਿੱਚ ਵਿੱਚ ਸੂਪੂ ਜੀ ਇਹ।
ਠੀਕ ਹੈ,
ਆਹ ਦੰਦ ਪੱਟ ਕੇ ਦਿਖਾ ਦੇ ਵੀ।
ਸੋ ਵੀਰੋ ਦੋ ਦੰਦ ਬੱਚੀ ਹੈਗੀ, ਦੰਦ ਦੇਖ ਲਓ ਇਹਦੇ, ਕਿਆ ਕੱਢਦੀ ਹੋਈ ਹੈ ਹਜੇ ਹਨਾ। ਬਸ ਠੀਕ ਹੈ, ਦੇਖ ਕੇ ਦੇਖ ਕੇ ਲੈ ਚੱਲ ਵੀ।
ਹਾਂ,
ਸੋ ਵੀਰੋ ਜਮਾ ਬਲੱਡ ਦੇ ਵਿੱਚ ਬੱਚਿਆਂ ਦਿਖਾਉਂਦੇ ਪਏ, ਕਿਉਂਕਿ ਬੈੜ ਦੇ ਉੱਪਰ ਪੇਮੈਂਟ ਇੱਕ ਵਾਰ ਲੱਗਦੀ ਹੁੰਦੀ ਆ, ਰੋਜ਼ ਰੋਜ਼ ਨਹੀਂ ਲੱਗਦੀ ਹੁੰਦੀ। ਜਦੋਂ ਦੰਦਾਂ 'ਚ ਬੱਚੀ ਲਓਗੇ ਤਾਂ ਪੰਜ ਤੋਂ ਛੇ ਸੂਏ ਦੁੱਧ ਪੀ ਕੇ ਨਿਊ ਜਨਰੇਸ਼ਨ ਦੀ ਬੱਚੀ ਤੁਸੀਂ ਓਨੀ ਪੇਮੈਂਟ ਦੇ ਵਿੱਚ ਵੇਚ ਜਾਓਗੇ।
ਫੁੱਲ ਵੱਡੀਆਂ ਨੇ ਜੀ ਇਹ, ਕਰੀਮ ਹੀ ਆ ਮੰਨ ਲਓ ਵਿੱਚ ਦਸ ਬਾਰਾਂ ਬਹਿਰਾਂ ਦਾ।
ਠੀਕ ਹੈ, ਅੱਗੇ ਫੇਰ ਪਲੂਣ ਦੇਖੀ ਜਾਂਦੇ ਆਪਾਂ।
ਪਲੂਣ ਆ ਜੀ ਇਹ ਵੀ, ਦੋਂਦੀ ਆ ਓਰੀਜਨਲ।
ਥੱਲੇ ਬਾਈ ਬੜਾ ਭਾਰਾ ਠੋਕ ਕੇ ਬੈਠੀ ਆ।
ਬਾਹਲਾ ਭੈੜਾ ਡੁੱਪੜੀ ਦਾ ਲੇਵਾ।
ਸੋ ਵੀਰ ਆਹ ਦੇਖੋ ਜਮਾ ਆਹ ਤਿੰਨ ਤਿੰਨ ਇੰਚੀ ਬਾਹਰ ਨੂੰ ਆਇਆ ਪਿਆ ਹਨਾ।
ਹਾਂ, ਹਜੇ ਤਾਂ ਤੋਰਾ ਦੇਖੀ ਤੂੰ ਭਲਵਾਨਾਂ ਵਾਲਾ।
ਹਲੇ ਕਹਿ ਦੇ ਨਹੀਂ ਸੁਣਦੀ ਵੀਰ ਮੇਰੇ। ਠੀਕ ਹੈ, ਕਹਿ ਦੇ ਨਹੀਂ ਸੁਣਦੀ ਇਹ।
ਦੇਖੋ ਕਰਮ ਵਾਲੀ ਲੈ ਜੂ ਪੰਜ ਚਾਰ ਦਿਨ।
ਇਹ ਇਹ ਦੰਦੋਂ ਦੋ ਦੰਦ ਆ ਜੀ।
ਬਾਕੀ ਦੋ ਦੰਦ ਆ ਜਮਾ ਓਰੀਜਨਲ, ਫੁੱਲ ਬਾਜਣਾ, ਛੋਟੀ ਨਾ ਮੰਨਿਓ।
ਸੋ ਦੋ ਦੰਦ ਆ। ਸੋ ਲੇਵਾ ਦੇਖੋ ਪੂਰਾ ਫਿਟਿੰਗ ਵਾਲਾ, ਤੁਰਦੀ ਦੇਖੋ ਜਿਵੇਂ ਕਿਆ ਬਾਤ ਆ, ਗੱਗੂ ਗੱਲ ਜਿਵੇਂ ਝੂਮ ਝੂਮ ਕੇ ਤੁਰਦਾ ਨਾ, ਐਂ ਤੁਰਦੇ ਆ, ਕੁਛ ਕਰਮ ਵਾਲੀ ਕਰੂਗੀ ਕਿ ਗੇੜਾ ਬੱਚੀ ਹੋਰ ਕਢਾ ਦੇ ਇਹਦਾ। ਸੋ ਫੇਸ ਬਿਊਟੀ ਵਗੈਰਾ ਦੇਖੋ, ਦੋ ਦੰਦ ਬੱਚੀ ਆ, ਦੋ ਤਿੰਨ ਦਿਨ ਕੱਢਦੀ ਪਈ ਹੈਗੀ। ਪਹਿਲੇ ਸੂਏ ਕਿੰਨਾ ਕੁ ਅੰਦਾਜ਼ਾ ਲਾ ਸਕਦਾ ਦੁੱਧ ਦਾ?
ਤੀਹ ਤੋਂ ਬੱਤੀ ਕਿਲੋ ਦੇਣਾ ਚਾਹੀਦਾ, ਹੱਕ ਦਾ ਪੈਂਤੀ ਕਿਲੋ ਦਾ।
ਠੀਕ ਹੈ,
ਹਾਂ, ਜਿਹੜੇ ਲੋਟੇ ਦਾ ਸਰੀਰ ਆ ਜੀ।
ਕਹਿੰਦਾ ਬਾਬਾ ਤੀਹ ਕਿਲੋ ਮੰਨ ਕੇ ਜਿਹੜਾ ਮਰਜ਼ੀ ਲੈ ਜੇ।
ਹੋਰ ਕਢਾ ਦੇ ਦਾ ਗੇੜਾ।
ਠੀਕ ਹੈ, ਸੋ ਵੀਰੋ ਤੀਹ ਕਿਲੋ ਦੁੱਧ ਮੰਨ ਕੇ ਲੈ ਸਕਦੇ ਹੋ।
ਜਿਵੇਂ ਰਿੰਗ 'ਚ ਗਾਵਾਂ ਤੁਰਦੀਆਂ ਐ ਤੁਰਦੀ ਆ ਇਹ। ਹਜੇ ਤਾਂ ਥੋੜੀ ਆਈ ਆ, ਉਪਰਾ ਕਰਦੀ ਆ, ਜਦੋਂ ਮਾਲਕਾਂ ਦੇ ਘਰੇ ਸੀ।
ਠੀਕ ਹੈ, ਆ ਛੁਰਲੀ ਵਾਂਗੂ ਜਾਂਦੀ ਸੀ।
ਤੋਰਾ ਤੂਰਾ ਬਾਹਲਾ ਵਧੀਆ। ਹਾਂ, ਦਸ ਸਾਲ ਰੱਖ ਲਾ, ਪੈਰ ਨਹੀਂ ਖਰਾਬ ਹੁੰਦੇ।
ਜਾਇਜ਼ ਗੱਲ ਆ, ਜਿਵੇਂ ਇਹ ਕਹਿੰਦੇ ਜਿਹੜੇ ਕੌਲੀ 'ਚ ਪੈਰ ਧਰਨ ਵਾਲੀ ਹਨਾ, ਇਹ ਧਰਦੇ ਆ ਕੌਲੀ 'ਚ ਪੈਰ ਜਮਾ।
ਹਾਂ
ਸੋ ਵੀਰੋ ਜਿਹੜੇ ਵੀਰ ਕਹਿੰਦੇ ਕਿ ਲੱਖ ਤੋਂ ਰੇਟ ਬਾਹਲਾ ਚੱਲਿਆ ਗਿਆ, ਗਾਂ ਤਾਂ ਸੱਠ ਹਜ਼ਾਰ ਦੀ ਪੈ ਜਾਂਦੀ ਹੈ। ਸੋ ਉਹ ਗੱਲ ਆ, ਬਾਹਣ ਦਾ ਚਿੱਟਾ ਟਰੈਕਟਰ ਵੀ ਵਾਹ ਦਿੰਦਾ, ਪਰ four by four super seeder ਨਾਲ ਇੱਕ ਵਾਰੀ ਜਿਵੇਂ ਇਹਦੀ ਬਣਾ ਦਿੰਦਾ ਹੁੰਦਾ। ਉਹ ਸਿਸਟਮ ਕਹਿਣ ਦਾ ਭਾਵ ਇਹਦਾ ਹੈਗਾ ਵੀ ਬਰੀਡ ਆ ਜਾਵਾਂ ਹਨਾ।
ਹਾਂ, ਬਹੁਤ ਵਧੀਆ ਚੀਜ਼ ਆ ਜੀ।
ਅੱਗੇ ਨਾਲ ਫੇਰ ਆ ਗਈ ਇਹਦੇ ਜੀ,
ਇਹ ਦੇਖ ਲਓ ਜੀ ਤੋਰ।
ਇਹਦਾ ਕੀ ਬਾਇਓਡਾਟਾ ਜੀ?
ਦੂਜਾ ਸੂਆ ਜੀ।
ਦੂਜਾ ਸੂਆ ਜੈਨੂਅਨ ਤੇ ਬੇਲ ਬੂਲ ਸਾਈਜ਼ ਸੂ ਚਮਕ ਦਮਕੀ ਬਹੁਤ ਆ।
ਹਾਂ ਹਾਂ, ਬਾਈ ਕਿਲੋ ਦੁੱਧ ਦਿੱਤਾ ਵਾ ਜੀ।
ਤੇ ਗੁਰਪ੍ਰੀਤ ਇੱਕ ਗੱਲ ਹੋਰ ਦੇਖ, ਨਵਾਈਆਂ ਹੈ ਨਹੀਂ, ਚਮਕੀ ਹੋਈ ਜਾਂਦੀਆਂ ਇਹ।
ਹਾਂ, ਚੌਂਕ ਪਾਊਡਰ ਪਾਡਰ ਵਾਲੇ ਖਾਧਿਆ ਜੀ,
ਚਲੇਟਰ, ਸੀਆਰਐਸ, ਐਰਾ ਵਗੈਰਾ ਸਭ ਖਾ ਪੀ ਕੇ ਆਈਆਂ ਮੈਂ ਹਨਾ।
ਬਹੁਤ ਸਮਾਨ ਦਿੱਤਾ ਬਾਈ। ਰਾਤ ਬੰਦਾ ਮੈਨੂੰ ਗਿਣਾਉਣ ਲੱਗਾ ਜੀ ਤੋਂ ਸਤਵੰਜਾ ਨੰਬਰ ਲਈ ਆ।
ਠੀਕ ਹੈ,
ਉਹ ਬਾਈ ਨੇ ਦੱਸਿਆ, ਕਹਿੰਦਾ ਕਹਿੰਦਾ ਚਾਲੀ ਹਜ਼ਾਰ ਦਾ ਅੱਜ ਪਾਊਡਰ ਹੀ ਆ ਗਿਆ।
ਮੈਂ ਕਹਿੰਦਾ ਜਿਹੜੇ ਹਿਸਾਬ ਨਾਲ ਵਿਹੜਾ ਪਲੀਆਂ ਵੀ ਆ, ਤਰਪਾਲ ਬਣਦੀ ਕਰਤੀ ਹੋਣੀ ਇਹਨਾਂ ਨੇ ਹਨਾ, ਮਹੀਨੇ ਤਰਪਾਲ ਬਣਾ ਦਿੰਦੀਆਂ ਹੋਣਗੀਆਂ।
ਹਾਂ ਹਾਂ, ਬਾਕੀ ਕਹਿੰਦਾ ਸਹੀ ਗੱਲ ਆ।
ਠੀਕ ਹੈ, ਤੇ ਅੱਗੇ ਨਾਲ ਇਹਦੇ ਖੜੀ ਹੈ ਕਾਲੇ ਰੰਗ ਦਾ ਕੋਬਰਾ।
ਕਾਲੇ ਰੰਗ ਵਾਲੀ ਆਪਾਂ ਤੋਰ ਕੇ ਨਹੀਂ ਦਿਖਾਉਂਦੇ, ਤੁਹਾਨੂੰ ਡਿਟੇਲ ਦੱਸ ਦਿੰਦੇ ਆ।
ਠੀਕ ਹੈ,
ਇਹਦਾ ਦੂਜਾ ਸੂਆ ਜੀ, ਬਾਈ ਕਿਲੋ ਦੁੱਧ ਦਿੱਤਾ ਹੋਇਆ, ਹਜੇ ਹਫਤਾ ਦਸ ਦਿਨ ਦੇਖੋ ਮੀਟਰ ਲੇਵੇ ਦਾ ਲਾਊ ਇਹ ਵੀ।
ਦੂਜਾ ਸੂਆ।
ਹਾਂ, ਕੁੱਲੀ ਇਹ ਪਝੱਤਰ ਹਜ਼ਾਰ ਦੀ ਦੇਵਾਂਗੇ।
ਠੀਕ ਹੈ, ਸਿਰਫ ਹੁਣ ਜਿਵੇਂ ਇਹ ਪਝੱਤਰ ਹਜ਼ਾਰ ਚ ਆ ਗਈ, ਦੂਜੀਆਂ ਲੱਖ ਤੋਂ ਬਾਹਰ ਸੀ।
ਹਾਂ, ਇਹਦਾ ਰੇਟ ਦੱਸ ਨੂੰ। ਹਾਂਜੀ, ਉਹਦਾ ਬਾਵਾ ਬਾਹਰ ਨੇ ਜੀ।
ਠੀਕ ਹੈ, ਇਹਨਾਂ 'ਚ ਫਰਕ ਆ ਗਿਆ।
ਹਾਂ, ਫਰਕ ਆ ਇਹਦਾ।
ਜਿਹੜਾ ਬੰਦਾ ਘਰੇਲੂ ਬੰਦਾ ਵੀਡੀਓ ਦੇਖਦਾ, ਉਹ ਕਹਿਣਗੇ ਇਹ ਪਝੱਤਰ ਦੀ ਸਵਾ ਲੱਖ ਦੀ।
ਹਾਂ, ਫਰਕ ਆ ਫਿਰ ਉਹਨਾਂ ਤੇ ਇਹਦਾ ਫਰਕ ਆ ਜੀ।
ਇਹ ਕਿੰਨਾ ਦੁੱਧ ਪਾਊਗੀ?
ਪਰ ਮਾੜੀ ਇਹ ਵੀ ਨਹੀਂ, ਦੁੱਧ ਇਹ ਵੀ ਚੰਗਾ ਦਊਗੀ।
ਠੀਕ ਹੈ, ਠੀਕ ਹੈ। ਤੇ ਅੱਗੇ ਆਪਾਂ ਕਾਲੀ ਦੇਖੀ ਜਾਂਦੇ ਆ ਜਿਹੜੀ
ਕਾਲੀ ਪਲੂਣ ਬੱਸੀ ਆ ਜੀ।
ਪਲੂਣ ਬੱਛੀ।
ਹਾਂ, ਬਾਦੀ ਜੀ ਪਾਈ ਜਾਂਦੇ ਆ, ਪੱਟੇ ਵਰਗੀ ਪਈ ਆ।
ਠੀਕ ਹੈ, ਚੱਪੜ ਵਰਗੀ ਜਮਾ ਹਨਾ। ਤੇ
ਤੋੜ ਕੇ ਕਾਹਨੂੰ ਦਿਖਾਉਣੀ ਆ, ਤੋਰ ਓਏ, ਦੋ ਦੰਦ ਬੱਸੀ।
ਠੀਕ ਹੈ, ਅੱਗੇ ਫਿਰ ਪਲੂਣ ਦੋ ਦੰਦ ਆ ਗਈ। ਇਹ ਫਿਰ ਇੱਕ ਫਾਰਮ 'ਚ ਦੜਾ ਮਾਰਿਆ ਲੱਗਦਾ ਅੱਜ।
ਹਾਂ, ਪਲੂਣ ਪੰਜ ਪੰਜ ਇਕੱਠੀਆਂ ਲਈਆਂ ਜੀ ਅੱਜ।
ਠੀਕ ਹੈ, ਤੇ ਕਹਿੰਦਾ ਬਾ ਫਾਰਮ ਵਾਲੇ ਜਿਹੜਾ ਮਰਜ਼ੀ ਵੀਰ ਆ ਜੇ, ਸੁਪਨੇ ਪੂਰੇ ਕਰਾਂਗੇ ਜਿਹੜਾ।
ਹਾਂ, ਇਹ ਵੀ ਦੰਦਾਂ 'ਚ ਬੱਸੀ ਆ,
ਠੀਕ ਹੈ, ਦੰਦਾਂ 'ਚ ਬੱਛੀ ਆ ਤੇ ਪਲਾਈਆਂ ਪਲੂਈਆਂ ਬਹੁਤ ਪਈਆਂ ਇਹਦੀਆਂ ਹਨਾ। ਸੋ ਵੀਰੋ ਕੱਦ ਕਾਠ ਵਗੈਰਾ ਦੇਖੋ, ਸਾਫ ਸੁਥਰੀ ਰਾਜੀ ਸਮੀ ਬਲੀ ਵੀ ਲਿੱਸੀ ਨਾ, ਦੋ ਦੰਦ।
ਦੋ ਦੰਦ ਬੱਸੀ ਆ ਜੀ ਇਹ। ਹਾਂ, ਖੀਰ ਵੀ ਮੰਨੋ ਦੁੱਗ ਦੇ ਚੱਕਦੀ ਆ।
ਠੀਕ ਹੈ, ਕਹਿੰਦਾ ਬਾ ਉਮਰ ਸਾਰੀ ਸਤਾਈ ਅਠਾਈ ਮਹੀਨੇ ਇਹਦੀ ਹਨਾ।
ਚਲਾ ਸਤਾਈ ਅਠਾਈ ਮਹੀਨਿਆਂ ਲੇਵਾ ਦੇਖੋ, ਗੁੜ ਵਾਲਾ ਗੱਟਾ ਲਈ ਫਿਰਦੀ ਆ।
ਜਾਇਜ਼ ਗੱਲ ਆ। ਸੋ ਵੀਰੇ ਇੱਕ ਚੀਜ਼ ਹੋਰ ਨੋਟ ਕਰੋ, ਫਿੱਟ ਫਾਟ ਕੰਪੈਕਟ ਹਵਾਨਾ ਜਮਾ। ਇਦਾਂ ਦੀ ਬੱਚੀ ਤੇ ਇੱਕ ਵਾਰ ਪੈਸੇ ਲੱਗ ਗਏ, ਪੰਜ ਸੂਏ ਦੇਗੀ ਤਾਂ ਪੰਜ ਚਾਰ ਬੱਚਿਆਂ ਦੇਗੀ, ਘਰ ਭਰ ਦੂ ਜਮਾ। ਕਿਆ ਪਤਾ ਝੋਨੇ ਵਾਂਗੂ ਮੁੱਛਲ ਵਾਂਗੂ ਵਾਧੀ ਤੁਰੀ ਜਾਂਦੀ ਰਹਿੰਦੀ ਇਹ ਤਾਂ। ਤੇ ਅੱਗੇ
ਇਹ ਅੱਗੇ ਆ ਗਈ ਬਲੈਕ ਰੰਗ ਦੀ ਜਰਸੀ ਜੀ।
ਇਹ ਗੱਭਣ ਹੈ ਜੀ।
ਗੱਭਣਾਂ ਹੀ ਆ ਸਾਰੀਆਂ ਜੀ, ਸੂਈ ਕੋਈ ਨਹੀਂ।
ਸਾਰੀਆਂ ਗੱਭਣ। ਠੀਕ ਆ, ਇਹਦੀ ਇਨਫੋਰਮੇਸ਼ਨ ਦੇ।
ਆਹ ਆਹ ਗੋਲਡਨ ਰੰਗ ਦੀ ਆ ਗਈ ਆ, ਬਲੈਕ ਵਾਲੀ ਵੀ ਖੋਲ ਲਈ ਓਏ।
ਇਹ ਕਿੰਨੇ ਦਿਨ ਲੈਂਦੀ ਹੈ ਜੀ?
ਇਹਦੇ ਦਿਨ ਬਾਰਾਂ ਤੇਰਾਂ ਪਿਆ ਜੀ।
ਬਾਰਾਂ ਤੇਰਾਂ ਦਿਨ ਸੂਣ ਦੇ ਵਿੱਚ ਇਹਦੇ।
ਹਾਂ, ਬਾਈ ਕਿਲੋ ਦੁੱਧ ਦਿੱਤਾ ਜੀ, ਨਾਲ ਦੇ ਪਿੰਡੋਂ ਹੀ ਲਈ ਆ।
ਠੀਕ ਹੈ, ਪਲੂਣ ਦਾ ਬਾਈ ਕਿਲੋ ਦੁੱਧ।
ਹਾਂ, ਫੇਸ ਦਿਖਾ, ਮੂੰਹ ਦਿਖਾ।
ਠੀਕ ਹੈ,
ਚਾਰ ਦੰਦ ਹੁਣ ਹੋਈ ਆ ਦੂਜੇ ਸੂਏ 'ਚ।
ਠੀਕ ਹੈ।
ਮੂੰਹ ਦਿਖਾ,
ਸੋ ਬੋਦੀਵਾਦੀ ਦੇਖੋ ਇਹਦੀ ਕਿਆ ਬਾਤ ਆ, ਹਨਾ?
ਬਹੁਤ ਸੋਹਣਾ ਮੂੰਹ ਆ ਜੀ।
ਤੇ ਪਹਿਲੇ ਸੂਏ ਫਿਰ ਖੀਰੀ ਸੂਈ ਹੋਣੀ ਆ, ਹਨਾ ਇਹ?
ਖੀਰੀ ਸੂਈ ਹੂ, ਚੱਲ ਕੋਈ ਨਾ।
ਚੱਲ ਕੋਈ ਨਾ, ਦੰਦ ਆਪਣੇ ਦੇਖੇ ਵੇ, ਚੈੱਕ ਕਰੇ ਵੇ, ਜਿਹੜੀ ਦੋਂਦੀ ਬੋਲਿਆ ਦੋਂਦੀ ਨਿਕਲੂ।
ਬਹੁਤ ਤਿਆਰ ਹੋਊਗੀ, ਲੇਵਾ ਲੂਵਾ ਬਹੁਤ ਸੋਹਣਾ ਬਣਾਊਗੀ।
ਕਾਲੀ ਜਰਸੀ ਆਪਾਂ ਦੇਖੀ ਇਹਨੇ।
ਇਹ ਬਲੈਕ ਰੰਗ ਦਾ ਇੱਕੋ ਕਾਲਾ ਕਾਲਾ ਸਿਉਣਾ ਹੀ ਆ ਜੀ ਇਹ ਇੱਕ ਤਰ੍ਹਾਂ ਦਾ।
ਠੀਕ ਹੈ, ਜਿਹੜੇ ਵੀਰ ਕਹਿੰਦੇ ਕਾਫੀ ਕਲਰ ਜਰਸੀ ਚਾਹੀਦੀ ਹੈ।
ਹਾਂ, ਜਦੋਂ ਇਹ ਤਿਆਰ ਹੋਊਗੀ ਨਾ, ਪੰਦਰਾਂ ਦਿਨ ਪਿਆ ਇਹ ਲੇਵਾ ਫਟ ਪੱਟ ਨਾ ਪੱਟ ਲਾ ਕੇ ਤੁਰਦੀ ਆ।
ਠੀਕ ਹੈ, ਠੀਕ ਹੈ, ਕੱਦ ਕਾਠ ਬਹੁਤ ਆ, ਹਨਾ?
ਘੁਮਾ ਇਹਨੂੰ। ਹਾਂ, ਬਾਹਲੀ ਮਜ਼ਬੂਤ ਆ, ਆਮ ਜਰਸੀਆਂ ਨੂੰ ਬਹੁਤ ਮਜ਼ਬੂਤ ਆ।
ਕੱਢਦੀ ਆ ਹਫਤਾ ਖੰਡ ਅਜੇ।
ਹਫਤਾ ਕੱਢਦੀ ਆ।
ਕੀ ਦੁੱਧ ਦੀ ਕਪੈਸਿਟੀ ਰਹੂ ਇਹਦੀ?
ਦੁੱਧ ਦੀ ਕਪੈਸਿਟੀ ਇਹਦੀ ਜੀ ਐ ਮੰਨੋ ਵੀ ਬਾਈ ਤੇਈ ਕਿਲੋ ਵੀ ਦੇਤਾ ਇਹਨੇ ਤਾਂ ਵੀ ਵਾਧੂ ਆ। ਇਹ ਛੇ ਜ਼ੀਰੋ ਸਾਢੇ ਪੰਜ ਵਾਲਾ ਦੁੱਧ ਹੀ ਦਊ।
ਠੀਕ ਹੈ। ਸੋ ਵੀਰੋ, ਜਿਹੜੇ ਵੀਰ ਕਹਿੰਦੇ ਆ ਕਿ ਆਪਾਂ ਬਲੈਕ ਕਲਰ 'ਚ ਕਾਫੀ ਕਲਰ 'ਚ ਜਰਸੀ ਲੈਣੀ ਆ, ਉਹ ਜਰਸੀ ਤੁਹਾਨੂੰ ਦਿਖਾਉਣੇ ਪਏ ਆ ਆਪਾਂ। ਤੇ ਬਾਕੀ ਹੁਣ ਆਪਾਂ ਸਾਰੇ ਝਲਕ ਮਰਾਦੀ ਕਰਾ, ਹਨਾ?
ਹਾਂਜੀ, ਇੱਕ ਬੱਚੀ ਰਹਿ ਗਈ ਕੱਲੀ ਉਹ।
ਇਹ ਗੱਭਣ ਚੈੱਕ ਆ।
ਚੈੱਕ ਪਾ ਸਕਦੇ ਆ, ਪੰਜ ਛੇ ਮਹੀਨਿਆਂ ਦੀ ਗੱਭਣ ਆ ਜੀ ਇਹ।
ਠੀਕ ਆ, ਪੰਜ ਛੇ ਮਹੀਨਿਆਂ ਦੀ ਗੱਭਣ ਚੈੱਕ ਬਾਅਦ। ਖੀਰੀ ਆ।
ਹਾਂਜੀ, ਇਹ ਖੀਰੀ ਆ, ਖੀਰੀ ਆ, ਮਜ਼ਬੂਤ ਬਹੁਤ ਆ।
ਸੋ ਵੀਰੋ ਖੀਰੀ, ਠੀਕ ਹੈ, ਖੀਰੀ ਬੱਚੀ ਤੇ ਕੱਦ ਕੁੱਦ ਬੜਾ ਤਗੜਾ, ਹਨਾ?
ਹਾਂ, ਕੱਦ ਕੁੱਦ।
ਠੀਕ ਹੈ। ਸੋ ਵੀਰੋ, ਤੋੜ ਕੇ ਆਪਾਂ ਇਹ ਵੀ ਦਿਖਾਤੀ, ਕੱਲਾ ਕੱਲਾ ਨਗ ਤੁਹਾਨੂੰ ਤੋੜ ਕੇ ਦਿਖਾਤਾ, ਇੱਕ ਅੱਧਾ ਨਹੀਂ ਦਿਖਾ ਸਕਿਆ ਆਪਾਂ। ਤੇ ਡਿਟੇਲ ਵੀ ਆਪਾਂ ਇਨਫੋਰਮੇਸ਼ਨ ਲੈਤੀ। ਪੰਜ ਮਹੀਨਿਆਂ ਤੋਂ ਉੱਪਰ ਦੀ ਗੱਭਣ।
ਬਾਈ ਆਪਣੇ ਕੋਲੇ ਆਓ, ਆ ਕੇ ਦੇਖ ਕੇ ਲੈ ਕੇ ਜਾਓ। ਆਪਾਂ ਇਹ ਨਹੀਂ ਕਹਿੰਦੇ ਵੀ ਆਨਲਾਈਨ ਲੈ ਲਓ। ਜੇ ਆਨਲਾਈਨ ਲੈਣੀ ਆ ਤਾਂ ਵੀ ਕੋਈ ਗੱਲ ਨਹੀਂ, ਜੇ ਕੋਲੇ ਦੇਖ ਕੇ ਲਿਆਣੀ ਆਂਦਾ ਬਹਿਣਾ ਉੱਨੀ ਦੀਆਂ ਇੱਕੀ ਮਿਲਣਗੀਆਂ, ਫੁੱਲ ਬਾਜਣਾ ਬਹਿਣਾ ਚ।
ਠੀਕ ਹੈ, ਠੀਕ ਹੈ, ਇਦਾਂ ਹੀ ਮੇਲਾ ਲੱਗਿਆ ਰਹਿੰਦਾ ਘਰੇ ਆਪਣੇ।
ਏਦਾਂ ਹੀ ਮੇਲਾ ਹੀ ਲੱਗਿਆ ਰਹਿੰਦਾ।
ਸੋ ਵੀਰੋ, ਸਤਾਨਵੇਂ ਸੱਤ ਛਿਆਨਵੇਂ ਜ਼ੀਰੋ ਇਕਵੰਜਾ ਅੱਸੀ ਵੀਰ ਦਾ ਨੰਬਰ ਆ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ। ਕਾਫੀ ਗਾਵਾਂ ਤੁਹਾਨੂੰ ਦਿਖਾ ਚੁੱਕਿਆ, ਕੱਲੇ ਕੱਲੇ ਨਗ ਦੀ ਇਨਫੋਰਮੇਸ਼ਨ ਵੀ ਲੈ ਚੁੱਕਿਆ। ਵੀਡੀਓ ਦੇਖਣ ਦੇ ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ।